ਛੋਟੇ ਵੀਰੇ, ਕੀ ਨਾਂ ਹੈ ਤੁਹਾਡਾ?
ਮੇਰਾ ਜੀ ਲਵਜੀਤ ਸਿੰਘ।
ਆ ਜਿਹੜੀ ਘਟਨਾ ਵਾਪਰੀ, ਕੀ ਗੱਲਬਾਤ ਸੀ? ਤੁਸੀਂ ਮੌਕੇ ਤੇ ਮੌਜੂਦ ਸੀਗੇ?
ਹਾਂਜੀ, ਮੇਰਾ ਭਾਈ ਆ ਜੀ, ਸਕਾ ਜੀ।
ਜੀ।
ਅਸੀਂ ਨਾ ਜੀ ਦੋ ਜਣੇ ਸੀ, ਪਹਿਲਾਂ ਆ ਕੇ ਉਹਨਾਂ ਨੇ ਸਾਨੂੰ ਫੜਿਆ ਜੀ। ਜੋ ਇਹਨੂੰ ਦੇਖਣਾ ਨਾ ਜੀ, ਸਾਨੂੰ ਛੱਡ ਕੇ ਨਾ ਇਹਦੇ ਵੱਲ ਨੂੰ ਹੋ ਗਏ, ਇਹਦੇ ਵੱਲ ਨੂੰ ਹੋ ਗਏ, ਇਹ ਭੱਜ ਗਿਆ ਨਾ ਜੀ। ਇਹਦੇ ਜੋ ਠੋਕੇ, ਇਹਦੇ ਮਾਰਿਆ ਸਿਰ 'ਚ, ਇਹ ਭੱਜ ਗਿਆ ਜੀ।
ਕੀ ਚੀਜ਼ਾਂ ਸੀ ਉਹਨਾਂ ਦੇ ਕੋਲ?
ਉਹਨਾਂ ਕੋਲੇ ਗਲਾਰੀਆਂ ਸੀ, ਖੰਡੇ ਕਿਰਪਾਨਾਂ ਸੀ। ਤੇ ਗੰਡਾਸੇ ਗੰਡੂਸੇ ਸੀ ਤੇ ਹੋਰ ਸੀ ਉਹਨਾਂ ਕੋਲੇ।
ਕਿੰਨੀ ਕੁ ਤਾਦਾਦ ਸੀਗੀ?
ਹਾਂਜੀ।
ਜਿਹੜੇ ਆਏ ਸੀ ਇਹਨੂੰ ਕੁੱਟਮਾਰ ਕਰਨ ਲਈ, ਕਿੰਨੇ ਕੁ ਜਾਣੇ ਸੀਗੇ?
20-25 ਜਾਣੇ ਸੀ।
ਅੱਛਾ, ਇਸ ਤੋਂ ਬਾਅਦ ਫਿਰ ਤੁਸੀਂ ਇਹਨਾਂ ਨੂੰ ਸਿਵਲ ਹਸਪੀਟਲ ਕਿਵੇਂ ਲੈ ਕੇ ਆਏ?
ਇਹ ਇਹਨਾਂ ਮੈਂ ਘਰੇ ਭੱਜ ਕੇ ਆ ਵੜਿਆ ਜੀ। ਮੈਂ ਉੱਥੇ ਦੱਸਤਾ ਮੇਰੇ ਭਰਾਵਾਂ ਨੂੰ, ਦੂਜਿਆਂ ਨੂੰ, ਜਿਹੜੇ ਮੇਰੇ ਚਾਚੇ ਤਾਏ ਦੇ ਮੁੰਡੇ ਆ, ਉਹ ਵੀ ਭੱਜ ਕੇ ਆਏ ਤੇ ਇਹਨੂੰ ਬਿਠਾਇਆ ਮੋਟਰਸਾਈਕਲ ਤੋਂ ਗੋਇਲ ਦੀ ਦੁਕਾਨ ਕੋਲ, ਫਿਰ ਇੱਥੇ ਲਿਆਏ ਜੀ ਇਹਨੂੰ।
ਠੀਕ ਹੈ। ਆ ਕੋਈ ਕੰਪਲੇਂਟ ਵਗੈਰਾ ਕੀਤੀ ਹੈ ਇਸ ਦੀ ਕਿ ਨਹੀਂ ਜੀ?
ਨਹੀਂ ਜੀ।
ਹਾਂ, ਪੁਲਿਸ ਪਹੁੰਚ ਚੁੱਕੀ ਹੈ ਜੀ ਇੱਥੇ?
ਹਾਂਜੀ।
ਠੀਕ ਹੈ। ਹਾਂ ਸਰ, ਜਿਹੜੀ ਅੱਜ ਘਟਨਾ ਵਾਪਰੀ ਹੈ ਹੁਣੇ ਜੀ, ਕੀ ਕਹਿਣਾ ਚਾਹੋਗੇ ਇਸ ਨੂੰ ਲੈ ਕੇ ਜੀ?
ਇਹ ਬੇਅੰਤ ਸਿੰਘ ਨਾਂ ਦਾ ਮੁੰਡਾ ਜਿਹਦੇ ਸੱਟਾਂ ਮਾਰ ਕੇ ਗਏ ਆ, ਪੰਜ ਛੇ ਜਣੇ ਸੀਗੇ।
ਜੀ।
ਮੈਂ ਮੌਕੇ ਤੇ ਪਹੁੰਚ ਗਿਆ, ਮੈਂ ਉਹ ਵੀ ਉੱਥੇ ਹਸਪੀਟਲ ਵੀ ਜਾ ਆਇਆ, ਉਹਨੂੰ ਦਾਖਲ ਕਰਾਤਾ।
ਜੀ।
ਉਹਦੇ ਸਿਰ 'ਚ ਸੱਟ ਹੈਗੀ ਥੋੜੀ ਜੀ, ਚਲੋ ਊਂ ਵੈਸੇ ਬੋਲਦਾ, ਉਹਨੇ ਸਾਨੂੰ ਨਾਂ ਵੀ ਦੱਸਤੇ ਆ। ਮੈਂ ਟੀਮਾਂ ਬਣਾ ਕੇ ਭੇਜ ਦਿੱਤੀਆਂ।
ਜੀ।
ਹੁਣ ਜਲਦੀ ਇਹਨਾਂ ਦੀ ਪੁਰਾਣੀ ਰੰਜਿਸ਼ ਆ ਕੋਈ ਵਜ੍ਹਾ, ਪਹਿਲਾਂ ਵੀ ਲੜਨ ਤੇ ਲੜਦੇ ਇਹ।
ਜੀ।
ਪਹਿਲਾਂ ਵੀ ਤਿੰਨ ਚਾਰ ਵਾਰੀ ਲੜੇ ਆ ਇਹ।
ਠੀਕ ਹੈ ਜੀ।
ਹਾਂਜੀ, ਜਲਦੀ।
ਅੱਛਾ, ਕੋਈ ਅਰੈਸਟ ਕੀਤਾ ਗਿਆ ਕਿਸੇ ਨੂੰ, ਵਿਅਕਤੀ ਨੂੰ ਹਜੇ ਤੱਕ ਜੀ, ਜਾਂ ਕੋਈ ਪਰਚੇ ਦੀ ਕਾਰਵਾਈ ਕਿਸ ਤਰ੍ਹਾਂ ਦੀ ਹੈ?
ਨਹੀਂ ਜੀ। ਨਹੀਂ, ਫਿਲਹਾਲ ਨਹੀਂ ਕੋਈ ਅਰੈਸਟ ਕੀਤਾ ਗਿਆ। ਪਰਚੇ ਦੀ ਬਿਆਨ ਲਿਖਣ ਗਿਆ ਮੇਰਾ ਥਾਣੇਦਾਰ ਜੀ। ਜਦੋਂ ਰੁੱਕਾ ਆ ਜਾਊਗਾ, ਅਸੀਂ ਉਹਦੀ ਬਿਆਨ ਲਿਖ ਕੇ ਅਸੀਂ ਅਗਲੀ ਕਾਰਵਾਈ ਸ਼ੁਰੂ ਕਰਾਂਗੇ। ਇਹ ਟੀਮਾਂ ਬਣਾਤੀਆਂ, ਜਲਦੀ ਅਰੈਸਟ ਕਰ ਲਾਂਗੇ ਜੀ ਇਹਨਾਂ ਨੂੰ।
ਹਾਂ, ਇਹ ਵੀ ਦੱਸਿਆ ਜਾ ਰਿਹਾ ਕਿ ਇਹ ਇੱਕ ਹਫ਼ਤਾ ਪਹਿਲਾਂ ਵੀ ਦੱਸਿਆ ਵੀ ਇਹਨਾਂ ਦੀ ਲੜਾਈ ਹੋਈ ਸੀ, ਉਦੋਂ ਵੀ ਇੱਕ ਨੌਜਵਾਨ ਦੀ ਕੁੱਟਮਾਰੀ ਕੀਤੀ ਗਈ ਸੀਗੀ ਜੀ।
ਇਹਦੇ ਸਮਝ ਮੈਂ ਪੁੱਛਿਆ ਕਿ ਇੱਥੇ ਵੀ, ਇੱਥੇ ਕੋਈ ਕੰਪਲੇਂਟ ਨਹੀਂ ਆਈ ਸਾਡੇ ਕੋਲ ਇਸ ਤਰ੍ਹਾਂ ਦੀ।
ਜੀ।
ਫਿਰ ਵੀ ਆਈ, ਮੈਂ ਪੁੱਛ ਲਾ, ਪਤਾ ਕਰ ਲੈਣਾ, ਕਿਉਂਕਿ ਮੈਂ ਵੀ ਕੱਲ੍ਹ ਹੀ ਜੁਆਇਨ ਕੀਤਾ ਜੇ।
ਠੀਕ ਹੈ ਸਰ, ਠੀਕ ਹੈ ਜੀ, thank you sir.
Patient.
ਹਾਂ ਸਰ, ਕੀ ਨਾਂ ਸਰ ਆਪਣਾ?
ਡਾਕਟਰ ਸਤਿੰਦਰ ਸਿੰਘ ਸ਼ਾਕਿਆ।
ਹਾਂ ਡਾਕਟਰ ਸਾਹਿਬ, ਕੀ ਦਿੱਕਤ ਹੈ? ਇੱਕ ਪੇਸ਼ੈਂਟ ਇੱਥੇ ਆਇਆ ਲੜਾਈ ਵਾਲਾ, ਕੀ ਗੱਲਬਾਤ ਸੀ?
ਇਹ ਪੇਸ਼ੈਂਟ ਸਾਡੇ ਕੋਲ 1:45 ਦੇ ਲਗਭਗ ਆਇਆ, ਜਿਹਦੇ ਸਿਰ 'ਚ ਸੱਟ ਵੱਜੀ ਹੋਈ ਸੀ।
ਜੀ।
ਜਦੋਂ ਅਸੀਂ ਸਿਰ ਦੀ ਪੱਗ ਖੋਲੀ ਤਾਂ ਦੇਖਿਆ ਕਿ ਉੱਥੇ ਮਲਟੀਪਲ ਇੰਜਰੀਜ਼ ਹੋਇਆ ਪਈਆਂ, ਕੱਟ ਵੱਜੇ ਹੋਏ ਸੀ ਕ੍ਰਾਸ, ਠੀਕ ਹੈ।
ਜੀ। ਜੀ। ਠੀਕ ਹੈ ਜੀ।
ਅਸੀਂ ਉਹਦਾ ਬੀਪੀ ਵਗੈਰਾ ਲਿੱਤਾ ਤੇ ਕੰਡੀਸ਼ਨ ਦੇ ਹਿਸਾਬ ਨਾਲ ਅਸੀਂ ਸੋਚਿਆ ਕਿ ਉਹਨੂੰ ਰੈਫਰ ਕੀਤਾ ਜਾਵੇ ਜੀਜੀਐਸ ਫਰੀਦਕੋਟ।
ਜੀ ਹਾਂ, ਫਿਲਹਾਲ ਉਸ ਨੂੰ ਪੇਸ਼ੈਂਟ ਨੂੰ ਰੈਫਰ ਕਰ ਦਿੱਤਾ ਗਿਆ ਜੀ?
ਹਾਂਜੀ, ਰੈਫਰ ਕਰਤਾ, ਸਲਿੱਪ ਸਲੁਪ ਸਾਰੀ ਬਣਾਤੀਆਂ ਉਹਨਾਂ ਦੀਆਂ।
ਜੀ।
ਐਂਬੂਲੈਂਸ ਆਉਣ ਵਾਲੀ ਹੈ ਤੇ ਉਹ ਰੈਫਰ ਹੋਣ ਲੱਗੀ।
ਹਾਂ, ਕੀ ਨਾਂ ਕੀ ਸੀਗਾ ਤੇ ਸੱਟ ਕਿੰਨੀ ਕੁ ਹੈ ਜੀ?
ਬੇਅੰਤ ਸਿੰਘ ਨਾਂ ਸੀ ਮੁੰਡੇ ਦਾ।
ਜੀ।
ਠੀਕ ਹੈ, ਤੇ ਸੱਟ ਉਹਦੀ ਲਗਭਗ 15 ਸੈਂਟੀਮੀਟਰ ਕੱਟ ਲੱਗਿਆ ਹੋਇਆ ਸਿਰ 'ਚ ਲੱਗਿਆ ਹੋਇਆ।
ਸਿਰ 'ਚ? ਓਕੇ, ਹੋਰ ਕਿਹੜੇ ਪਾਰਟਸ ਤੇ ਸੱਟਾਂ?
ਕੋਈ ਹੋਰ ਵੀ ਸੱਟ ਹੈ ਜੀ ਉਹਦੇ?
ਜੇ ਉਹਨੂੰ ਸਿਰ 'ਚ ਹੀ ਜ਼ਿਆਦਾ ਵੱਜਿਆ ਵੀ ਹੈ, ਠੀਕ ਹੈ, ਕਿਉਂਕਿ ਬਲੱਡ ਜ਼ਿਆਦਾ ਲਾਸ ਹੋ ਗਿਆ, ਅਸੀਂ ਦੇਰੀ ਨਾ ਕਰੀਏ ਤਾਂ ਅਸੀਂ ਉਹਨੂੰ ਰੈਫਰ ਦਾ ਹੀ ਸੋਚਿਆ।
ਠੀਕ ਹੈ ਸਰ, thank you sir.
ਠੀਕ ਹੈ, thank you.
Jaspreet. ਕਿੱਥੋਂ ਦਾ?
ਇਹ ਇੱਥੋਂ ਦੇ ਹੀ।
ਇੱਥੇ ਲੋਕਲ?
ਹਾਂਜੀ, ਬਿਜਲੀ ਦਫ਼ਤਰ ਕੋਲ ਘਰ ਹੈ ਬੇਟੇ ਜੀ।
ਕੌਣ ਸੀਗੇ?
ਬਾਪ ਦਾ ਨਾਂ ਕੀ ਤੇਰਾ? ਮਨਦੀਪ ਸਿੰਘ ਜੀ।
ਤੁਸੀਂ ਕੌਣ? ਮਾਤਾ ਬਾਹਰ ਜਾਓ।
ਇੱਕ ਮਿੰਟ।
ਬਿਜਲੀ ਘਰ ਦੇ ਨੇੜੇ ਰਹਿੰਦੇ ਹੋ? ਕੀ ਰੌਲਾ ਤੇਰਾ?
ਇਹ ਤਾਂ ਕੋਈ ਰੌਲਾ ਨਹੀਂ ਬਾਈ, ਮਤਲਬ ਇੱਥੇ ਕੋਈ।